ਇਹ ਤੇ ਇਰਾਦੇ ਕਤਲ ਹੈ, ਮਾਰ ਦੇਣ ਲੱਗੇ ਸੀ, ਇਹ ਤੇ ਬੇਹੋਸ਼ ਹੋ ਕੇ ਡਿੱਗ ਪਿਆ। ਇਸੇ ਅਟੈਂਪਟ ਟੂ ਮਰਡਰ। ਅਸੀਂ ਪੂਰੇ ਕਰਨਲ ਬਾਠ ਦੇ ਨਾਲ ਖੜੇ ਹਾਂ, ਉਹਦੇ ਪਰਿਵਾਰ ਦੇ ਨਾਲ ਖੜੇ ਹਾਂ। ਅਸੀਂ ਚਾਹੁੰਦੇ ਹਾਂ ਇੱਜ਼ਤ, ਇਨਸਾਫ, ਆਬਰੂ ਫੌਜ ਦੀ ਕਾਇਮ ਹੋਏ, ਸਟੇਟਸ ਦਰਜਾ ਬਹਾਲ ਹੋਏ।
ਸਿੱਟ ਦਾ ਮੁਖੀ ਵੀ ਬਦਲਿਆ ਗਿਆ, ਕਿਉਂ ਨਹੀਂ ਭਰੋਸਾ ਉਸ ਸਿੱਟ ਦੇ ਉੱਪਰ?
ਕਿ ਇੱਕ ਤੇ ਇਸ ਕਰਕੇ ਭਰੋਸਾ ਨਹੀਂ ਕਿ ਇਹਨਾਂ ਨੇ ਇੱਕ ਆਇਡੈਂਟੀ ਕਾਰਡ ਜਿਹਦੀ ਮੈਂ ਗੱਲ ਕੀਤੀ ਹੈ, ਇੱਕ ਉਹਦੇ ਬੇਟੇ ਨੂੰ ਦੱਸਣ ਦੇ ਬਾਵਜੂਦ ਉਹਨੇ ਵਿਸ਼ਵਾਸ ਨਹੀਂ, ਇਹਨੂੰ ਪਤਾ ਨਹੀਂ ਹੈਗਾ ਕਿ ਅਫਸਰ ਹੈ। ਇਹਨਾਂ ਤੇ ਵਿਸ਼ਵਾਸ ਨਹੀਂ ਕਿਉਂ? ਕਿਉਂ ਇਹਨਾਂ ਨੇ ਜਿਸ ਤਰੀਕੇ ਦੇ ਨਾਲ ਕਿ ਉਹਨਾਂ ਦਬਾਅ ਪਾਇਆ ਗਿਆ, ਦਬਾਅ ਮਾਫੀਆਂ ਮੰਗੀਆਂ ਗਈਆਂ। ਜੇ ਮਾਫੀ ਮੰਗ ਰਹੇ ਨੇ, ਉਹਦਾ ਰਿਕਾਰਡ ਪੇਸ਼ ਕੀਤਾ ਗਿਆ, ਇਹਦਾ ਮਤਲਬ ਕਸੂਰਵਾਰ ਨੇ। ਜੇ ਕਸੂਰਵਾਰ ਨੇ ਅਪਰਾਧ ਕੀਤਾ, ਇਹ ਤੇ ਬਹੁਤ ਵੱਡਾ ਘਿਨਾਉਣਾ ਅਪਰਾਧ ਹੈ। ਇਹ ਮੇਰੇ ਦੋ ਬੱਚੇ ਤੇ ਬਚਾਓ। ਅਸੀਂ ਪਿਛਲੇ ਪਾਸਿਓਂ ਦੋ ਬੱਚੇ ਕੱਢ ਕੇ ਲੈ ਗਏ ਮੇਰੇ ਜਵਾਨ, ਸਾਡੇ ਜਵਾਨ, ਸਿੱਖਸ ਐਂਡ ਡੋਗਰਾ ਕੰਬੀਨੇਸ਼ਨ ਸੀ ਮੇਰੀ ਪਲਟਨ ਦੀ ਉਸ ਸਮੇਂ। ਫਿਰ ਡੀਸੀ ਉੱਥੇ ਕਹਿਣ ਲੱਗਾ, ਯੰਗਸਟਰ ਬਹੁਤ ਚੰਗਾ ਲੜਕਾ ਡੀਸੀ ਜਿਹੜਾ, ਉਹ ਕਹਿਣ ਲੱਗਾ, ਉਹਦੀ ਇੱਜ਼ਤ ਕਰਦੇ ਸਨ ਮੁੰਡੇ ਜਿਹੜੇ ਬਾਹਰ ਪ੍ਰਦਰਸ਼ਨ ਕਰ ਰਹੇ ਸਨ। ਉਹ ਕਹਿੰਦਾ ਇਹ ਚੰਗਾ ਬੰਦਾ। ਉਹ ਮੈਨੂੰ ਕਹਿਣ ਲੱਗਾ, ਦੇਖੋ ਕਰਨਲ ਸਾਹਿਬ, ਕਿਸੇ ਤਰੀਕੇ ਨਾਲ ਮੈਂ ਤੁਹਾਨੂੰ ਲਿਖ ਤੇ ਬਾਅਦ ਦੇ ਦਿਆਂਗਾ, ਤੁਸੀਂ ਇਹ ਐਸਪੀ ਨੂੰ, ਉਹ ਕਹਿਣਗੇ ਐਸਪੀ ਨੂੰ ਬਾਹਰ ਕੱਢੋ, ਸਾਡੇ ਗੱਲ ਕਰਾ ਦਿਓ। ਕਹਿੰਦਾ ਰੱਬ ਦਾ ਵਾਸਤਾ, ਡੀਸੀ ਕਹਿੰਦਾ ਇਹਨੂੰ ਨਾ ਬਾਹਰ ਕੱਢਿਓ, ਉਹਨੂੰ ਮੁੰਡਿਆਂ ਨੂੰ ਮਾਰ ਦੇਣਾ। ਲਓ ਉਹਨੂੰ ਪਤਾ ਮੇਰੀ ਯੂਨਿਟ ਫੌਜ ਕਰਦੀ ਇਹਨਾਂ ਨੂੰ ਬਚਾਉਣ ਵਾਸਤੇ, ਇਹਨਾਂ ਦਾ ਫਰਜ਼ ਬਣਦਾ ਲਾਅ ਐਂਡ ਆਰਡਰ ਸਿਚੁਏਸ਼ਨ ਜਿਹੜੀ ਉਹਨੂੰ ਕੰਟਰੋਲ, ਇਹਨਾਂ ਦਾ ਫਰਜ਼ ਬਣਦਾ ਉਹਨਾਂ ਨੂੰ ਸਹਾਇਤਾ ਦੇਣ ਕਰਨ ਵਾਸਤੇ, ਜਿੰਨੇ ਮੈਂ ਗਿਣਤੀ ਮਿੱਤੀ ਕੀਤੀ ਹੈ ਉਹਨਾਂ ਦੀਆਂ ਸਮੱਸਿਆ ਹੱਲ ਕਰਨ ਵਾਸਤੇ। ਹੁਣ Punjab ਦੇ ਜਿਹੜੇ ਕਿ ਨੇਤਾ ਵੀ ਹੈਗੇ ਨੇ, ਅਫਸੋਸ ਦੀ ਗੱਲ ਹੈ, ਇੱਕੋ ਪਾਰਟੀ ਦੇ ਦੋ ਨੇਤਾ ਵੱਖਰੀ ਵੱਖਰੀ ਰਾਏ ਹੈ।
ਤੁਹਾਡੀ ਕੋਈ ਡਿਮਾਂਡ ਹੈ ਕਿ ਇਹਨਾਂ ਅਫਸਰਾਂ ਨੂੰ?
ਇਹ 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 ਤੇ ਦੇਖੋ, ਇਹ ਤੇ ਹੁਣ ਹਾਈ ਕੋਰਟ ਡਿਸਾਈਡ ਕਰੇਗੀ। लिखा मुसीबत किस्मत में किसी को याद क्या करना, जहां बेदर्द हाकम हो वहां फरियाद क्या करना।
ਪਟਿਆਲਾ ਦੇ ਵਿੱਚ ਕਰਨਲ ਬਾਠ ਦੀ ਹੋਈ ਕੁੱਟਮਾਰ ਦਾ ਮਾਮਲਾ ਹਲੇ ਠੰਡਾ ਹੋਣ ਦਾ ਨਾਮ ਨਹੀਂ ਲੈ ਰਿਹਾ। ਭਾਵੇਂ ਕਿ ਹਾਈ ਕੋਰਟ ਦੇ ਵਿੱਚ ਇਹ ਮਸਲਾ ਪਹੁੰਚ ਗਿਆ ਤੇ ਹਾਈ ਕੋਰਟ ਵੀ ਇਸ ਮਸਲੇ ਨੂੰ ਲੈ ਕੇ ਬੜੀ ਸਖਤ ਆ, ਨਾਰਾਜ਼ਗੀ ਵੀ ਜ਼ਾਹਰ ਕੀਤੀ ਆ ਕਿ ਐਫ ਆਈ ਆਰ ਦਰਜ ਕਰਨ ਨੂੰ ਕਿਉਂ ਸਮਾਂ ਲੱਗ ਗਿਆ। ਉਹ ਸਾਰੀਆਂ ਗੱਲਾਂ ਦਾ ਜ਼ਿਕਰ ਹੋ ਰਿਹਾ, ਜਿਹੜਾ ਇੰਸਪੈਕਟਰਾਂ ਦੇ ਉੱਪਰ ਇਲਜ਼ਾਮ ਨੇ, ਜਿਨ੍ਹਾਂ ਦੇ ਵੱਲੋਂ ਕੁੱਟਮਾਰ ਕੀਤੀ ਗਈ, ਉਹ ਸਾਰੀਆਂ ਚੀਜ਼ਾਂ ਨੇ। ਭਾਵੇਂ ਕਿ ਉਹਨਾਂ ਦੇ ਉੱਪਰ ਕਾਰਵਾਈ ਵੀ ਹੋ ਗਈ ਹੈ ਤੇ ਦੂਜੇ ਪਾਸੇ ਪਰਿਵਾਰ ਆ ਜਿਹੜਾ ਉਹ ਸੀਬੀਆਈ ਜਾਂਚ ਦੀ ਮੰਗ ਕਰ ਰਿਹਾ। ਕਿਹਾ ਜਾ ਰਿਹਾ ਕਿ ਇਸ ਮਸਲੇ ਦੀ ਸੀਬੀਆਈ ਜਾਂਚ ਕੀਤੀ ਜਾਵੇ, ਸਾਨੂੰ Punjab ਪੁਲਿਸ ਦੀ ਕਾਰਵਾਈ ਤੇ ਭਰੋਸਾ ਨਹੀਂ ਹੈ। ਭਾਵੇਂ ਕਿ ਇਸ ਮਸਲੇ ਦੇ ਵਿੱਚ ਇੱਕ ਸਿੱਟ ਵੀ ਬਣਾ ਦਿੱਤੀ ਗਈ ਆ, ਸਿੱਟ ਦੀ ਜਾਂਚ ਕਰੇਗੀ ਤੇ ਦੂਜੇ ਪਾਸੇ ਪਰਿਵਾਰ ਸੀਬੀਆਈ ਜਾਂਚ ਦੀ ਮੰਗ ਕਰ ਰਿਹਾ। ਤੇ ਇਸੇ ਦੌਰਾਨ All India Defence Brotherhood chapter Punjab ਦੇ ਵੱਲੋਂ ਕੁਝ ਮਤੇ ਪਾਸ ਨੇ ਜਿਹੜੇ ਕਰਨਲ ਬਾਠ ਦੇ ਹੱਕ ਦੇ ਵਿੱਚ ਕੀਤੇ ਗਏ ਨੇ। ਸਾਬਕਾ ਬ੍ਰਿਗੇਡੀਅਰ ਕੁਲਦੀਪ ਸਿੰਘ ਕਾਲੂ ਸਾਡੇ ਨਾਲ ਨੇ, ਇਹ ਪ੍ਰਧਾਨ ਨੇ ਉਸ Punjab ਚੈਪਟਰ ਦੇ। ਗੱਲਬਾਤ ਕਰਦੇ ਹਾਂ ਕਿਸ ਤਰੀਕੇ ਦੇ ਤਰੀਕੇ ਦੇ ਮਤੇ ਨੇ ਜਿਹੜੇ ਕਰਨਲ ਬਾਠ ਦੇ ਹੱਕ ਦੇ ਵਿੱਚ ਤੁਹਾਡੇ ਵੱਲੋਂ ਲਿਆਂਦੇ ਗਏ।
ਸਭ ਤੋਂ ਪਹਿਲਾਂ ਤੇ ਗੱਲ ਇਹ ਕਿ ਇਹ ਜਿਹੜੀ ਦੁਖਦਾਇਕ ਘਟਨਾ ਵਾਪਰੀ ਹੈ, ਉਹ ਕਰਨਲ ਪੁਸ਼ਪਿੰਦਰ ਸਿੰਘ ਬਾਠ, ਉਹ ਵਿਅਕਤੀ, ਉਹ ਸਰਵਿਸ ਜਿਹੜੇ ਕਿ ਇੱਕ ਸੰਵੇਦਨਸ਼ੀਲ ਅਪਾਇੰਟਮੈਂਟ ਜੋ ਕਿ ਕੇਂਦਰ ਸਰਕਾਰ ਕੈਬਨਿਟ ਸੈਕਟਰੀਏਟ ਦੇ ਥੱਲੇ ਹੁੰਦੀ, ਉਹਦੇ ਤਾਇਨਾਤ ਨੇ, ਤੇ ਉਹ ਜੇ ਥੋੜ੍ਹੀ ਛੁੱਟੀ ਕੈਜੂਅਲ ਲੀਵ ਆਏ ਜਾਂ ਤੋਂ ਉਹ ਆਪਣੇ ਬੱਚੇ ਨੂੰ ਲੈ ਕੇ ਤੁਸੀਂ ਉਸ ਤਰੀਕੇ ਦੇ ਨਾਲ, ਜਦੋਂ ਕਿ ਆਇਡੈਂਟੀਫਿਕੇਸ਼ਨ ਦਿੱਤੀ ਜਾ ਚੁੱਕੀ ਹੈ ਕਿ ਇਹ ਆਇਡੈਂਟੀ ਕਾਰਡ ਹੈ, ਤੁਸੀਂ ਆਇਡੈਂਟੀ ਕਾਰਡ ਚੁੱਕ ਕੇ ਆਉਂਦੇ ਹੋ ਤੇ ਇੱਕ ਪੁਲਿਸ ਅਧਿਕਾਰੀ ਹੋਣ ਦੇ ਨਾਤੇ ਤਿੰਨ ਇੰਸਪੈਕਟਰ, ਬਾਕੀ ਬਾਰਾਂ, ਗੱਲ ਹੀ ਨਾ ਸੁਣੋ, ਤੇ ਉੱਥੇ ਆ ਕੇ ਜਿਸ ਤਰੀਕੇ ਨਾਲ ਵਹਿਸ਼ੀਪੁਣੇ ਨਾਲ ਇਹਨਾਂ ਦਾ ਉੱਥੇ ਮਾਰ ਕੁਟਾਈ ਕੀਤੀ ਗਈ, ਔਰ ਉਲਟਾ ਕਹਿੰਦੇ ਕਿ ਸਾਡਾ ਆਪਣੀ ਐਫ ਆਈ ਆਰ ਆਪਣੀ ਤੇ ਜ਼ੋਰ ਦੇ ਰਹੇ ਨੇ ਇਹਦੇ ਤੇ, ਕਿਉਂਕਿ ਇਹਨਾਂ ਨੇ ਕੁੱਟਿਆ। ਲਾਓ, ਜੇ ਤੁਹਾਨੂੰ ਕੁਟਾਪਾ ਚਾੜ੍ਹਿਆ ਹੁੰਦਾ ਤੇ ਪਤਾ ਤਾਂ ਲੱਗਦਾ ਜੇਕਰ ਉੱਥੇ ਸਾਡੀ Q R Q R T ਜਿਹੜੀ ਕਿ ਹੁੰਦੀ ਹੈ ਉਹ ਅਗਰ ਪਹੁੰਚ ਜਾਂਦੀ। ਤੇ ਮੇਰਾ ਕਹਿਣ ਤੋਂ ਮਤਲਬ ਇਹ ਵੇ ਕਿ ਹੁਣ ਇਹਦੇ ਇਹ ਬਹੁਤ ਧੱਕਾ ਹੋਇਆ, ਬਹੁਤ ਬੇਇਨਸਾਫੀ ਹੈ ਜਿਹੜੀ ਕਿ ਹੁਣ ਇਹਨਾਂ ਨੇ ਸਟੇ ਆਰਡਰ ਕਰਤੀ ਹੈ। ਤਿੰਨ ਦਿਨ ਉੱਥੇ ਡੀਸੀ ਸਾਹਮਣੇ ਧਰਨਾ ਦਿੱਤਾ ਮਿਸਸ ਬਾਠ ਨੇ, ਜਿਹਦੇ 'ਚ ਸਾਬਕਾ ਫੌਜੀ ਭਾਰੀ ਗਿਣਤੀ 'ਚ Punjab ਚੋਂ, ਹਰਿਆਣਾ 'ਚ, ਬਾਕੀ ਵੀ ਆਏ। ਤੇ ਉੱਥੇ ਚੌਥੇ ਦਿਨ ਜਦੋਂ ਧਰਨਾ ਤਾਂ ਚੁੱਕਿਆ ਗਿਆ ਜਦੋਂ ਇਹਨਾਂ ਨੇ ਕਿਹਾ ਕਿ ਮੁੱਖ ਮੰਤਰੀ ਦੇ ਨਾਲ ਇਹਨਾਂ ਦੀ ਤੁਹਾਡੀ ਮੀਟਿੰਗ ਹੋਏਗੀ, ਤੇ ਉੱਥੇ ਤੈਅ ਹੋ ਗਿਆ। ਹੁਣ ਜਿਹੜਾ ਕਿ ਜਦੋਂ ਕਿ ਕੇਸ ਉੱਥੇ ਚਲਾ ਗਿਆ ਹਾਈ ਕੋਰਟ ਦੇ ਵਿੱਚ, ਸਾਨੂੰ ਪੂਰਨ ਵਿਸ਼ਵਾਸ ਹੈ ਜੁਡੀਸ਼ਰੀ ਤੇ। ਪਹਿਲਾਂ ਵੀ ਅਸੀਂ ਵਿਸ਼ਵਾਸ ਦਿਲਾਇਆ ਸੁਪਰੀਮ ਕੋਰਟ ਜਿਹਨਾਂ ਓਆਰਓਪੀ ਦਵਾਈ, ਤੇ ਹੁਣ ਵੀ ਹਾਈ ਕੋਰਟ 'ਚ ਇਹ ਮਸਲਾ ਗਿਆ। ਇਹ ਮਸਲਾ ਸਿਰਫ ਇੱਕ ਕਰਨਲ ਸਾਹਿਬ ਦਾ ਤਾਂ ਹੈ ਹੀ ਹੈ, ਪਰ ਇਹ ਇੱਜ਼ਤ, ਮਾਨ, ਸਤਿਕਾਰ, honour, dignity, status of the armed forces ਹੈ। ਅਸੀਂ ਫਿਰ ਅੱਜ ਮਤੇ ਪਾਸ ਕੀਤੇ ਨੇ ਆਲ ਇੰਡੀਆ ਡਿਫੈਂਸ ਬ੍ਰਦਰਹੁੱਡ ਦੀ ਕੋਰ ਗਰੁੱਪ ਨੇ। ਪਹਿਲਾ ਮਤਲਬ ਇਹ ਕਿ ਪਹਿਲਾ ਮਤਾ ਇਹ ਹੈ ਕਿ ਇਹ ਸਾਡਾ ਸੰਸਥਾ ਜਿਹੜੀ ਹੈ ਉਹ ਇੱਕ ਚਟਾਨ ਵਾਂਗੂ ਕਰਨਲ ਬਾਠ ਉਹਦੇ ਪਰਿਵਾਰ ਦੇ ਪਿੱਛੇ ਖੜੀ ਹੈ ਪੂਰੀ ਸੰਸਥਾ। ਔਰ ਇੱਥੋਂ ਤੱਕ ਮੈਂ ਕਹਿਣਾ ਚਾਹੁੰਦਾ, ਗੁਰਦਾਸਪੁਰ ਤੋਂ ਮੇਰੇ ਜਿਹੜੀ ਉੱਥੇ ਸਾਡੀ ਸੰਸਥਾ ਹੈ ਕਿ ਬਹੁਤ ਵੱਡੀ, ਉੱਥੋਂ ਵੀ ਪਟਿਆਲੇ ਪਹੁੰਚੇ ਸਨ ਸਾਡੇ ਬਹੁਤ ਸਾਰੇ ਜਿਹੜੇ ਕਿ ਵਾਰ ਵੈਟਰਨ ਹੈਗੇ ਨੇ। ਪਹਿਲਾ ਮਤਾ ਤੇ ਇਹ ਹੈ। ਦੂਸਰਾ ਕਿ ਸਿੱਟ ਦੇ ਉੱਪਰ ਕੋਈ ਭਰੋਸਾ ਨਹੀਂ। ਅਸੀਂ ਸਿੱਟ ਜਿਹੜੀ Punjab ਗਵਰਨਮੈਂਟ ਨੇ ਆਰਡਰ ਕੀਤੀ ਹੈ, ਜਿਹਦੀ ਬਦਲੀ ਕਰੀ ਜਾ ਰਹੇ ਨੇ, ਅਸੀਂ ਉਹਨੂੰ ਰਿਜੈਕਟ ਕਰਦੇ ਹਾਂ।
ਨਹੀਂ, ਹੁਣ ਸਿੱਟ ਦਾ ਮੁਖੀ ਵੀ ਬਦਲਿਆ ਗਿਆ, ਕਿਉਂ ਨਹੀਂ ਭਰੋਸਾ ਉਸ ਸਿੱਟ ਦੇ ਉੱਪਰ? ਕਿ ਜੇ ਮੰਨ ਲਓ ਕੁਝ ਅਫਸਰਾਂ ਨੇ ਗਲਤੀ ਕਰ ਲਈ, ਉਹਨਾਂ ਨੇ ਅਣਗਹਿਲੀ ਵਰਤੀ ਆ, ਤਾਂ ਫਿਰ ਸਾਰੇ ਅਫਸਰ ਤਾਂ ਨਹੀਂ ਉਸ ਤਰ੍ਹਾਂ ਦੇ ਹੋਣਗੇ। ਕਿਉਂ ਜਾਂਚ ਤੁਸੀਂ ਕਿਉਂ ਨਹੀਂ ਤੁਸੀਂ ਉਹ ਉਹ ਗੱਲ ਨੂੰ ਕਹਿ ਰਹੇ ਕਿ ਉਹ ਜਾਂਚ ਸਹੀ ਨਹੀਂ ਕਰ ਸਕੀ ਸਿੱਟ? ਕੀ ਲੱਗਦਾ ਤੁਹਾਨੂੰ?
ਦੇਖੋ, ਉਹ ਇਸ ਕਰਕੇ ਕਿ ਅਸੀਂ ਆਪ ਮੰਨਦੇ ਹਾਂ ਕਿ ਸਾਰੇ ਪੁਲਿਸ ਵਾਲੇ ਮਾੜੇ ਨਹੀਂ ਹੁੰਦੇ, ਕਿ ਇੱਕ ਤੇ ਇਸ ਕਰਕੇ ਭਰੋਸਾ ਨਹੀਂ ਕਿ ਇਹਨਾਂ ਨੇ ਇੱਕ ਆਇਡੈਂਟੀ ਕਾਰਡ ਜਿਹਦੀ ਮੈਂ ਗੱਲ ਕੀਤੀ ਹੈ, ਇੱਕ ਉਹਦੇ ਬੇਟੇ ਨੂੰ ਦੱਸਣ ਦੇ ਬਾਵਜੂਦ ਉਹਨੇ ਵਿਸ਼ਵਾਸ ਨਹੀਂ ਆਇਆ, ਇਹਨੂੰ ਪਤਾ ਨਹੀਂ ਹੈਗਾ ਕਿ ਅਫਸਰ ਹੈ। ਫਿਰ ਇਹਨਾਂ ਨੇ ਆਪਣੀ ਜਿਹੜੀ ਉਹ ਜਿਹੜੀ ਐਫ ਆਈ ਆਰ ਦਰਜ ਕਰਨ ਵਾਸਤੇ ਉਹਨਾਂ ਦਾ ਐਫ ਆਈ ਜਾ ਕੇ ਪੰਦਰਾਂ ਨੂੰ ਕੀਤੀ। ਇਹਨਾਂ ਤੇ ਵਿਸ਼ਵਾਸ ਨਹੀਂ, ਕਿਉਂ ਕਿਉਂ ਇਹਨਾਂ ਨੇ ਜਿਸ ਤਰੀਕੇ ਦੇ ਨਾਲ ਕਿ ਉਹਨਾਂ ਦਬਾਅ ਪਾਇਆ ਗਿਆ, ਦਬਾਅ, ਮਾਫੀਆਂ ਮੰਗੀਆਂ ਗਈਆਂ। ਜੇ ਮਾਫੀ ਮੰਗ ਰਹੇ ਨੇ, ਉਹਦਾ ਰਿਕਾਰਡ ਪੇਸ਼ ਕੀਤਾ ਗਿਆ, ਇਹਦਾ ਮਤਲਬ ਕਸੂਰਵਾਰ ਨੇ। ਜੇ ਕਸੂਰਵਾਰ ਨੇ ਅਪਰਾਧ ਕੀਤਾ, ਇਹ ਤੇ ਬਹੁਤ ਵੱਡਾ ਘਿਨਾਉਣਾ ਅਪਰਾਧ ਹੈ, ਅਪਰਾਧ ਕੀਤਾ ਤੇ ਉਹਦੀ ਸਜ਼ਾ ਮਿਲਣੀ ਚਾਹੀਦੀ ਹੈ। ਉਹ ਨਹੀਂ ਮਿਲ ਸਕਦੀ ਵਿਦਨ ਦੀ ਪੁਲਿਸ ਅਗਰ ਇਨਕੁਆਇਰੀ ਕਰਦੀ ਹੈ ਤੇ।
ਹੋਰ ਕਿਹੜੇ ਕਿਹੜੇ ਮਤੇ ਪਾਸ ਕੀਤੇ ਨੇ ਤੁਸੀਂ? ਇੱਕ ਮਤੇ ਦਾ ਜ਼ਿਕਰ ਕੀਤਾ।
ਹਾਂ, ਇੱਕ ਇੱਕ ਮਤਾ ਇਹ ਪਾਸ ਕੀਤਾ ਕਿ ਸਾਨੂੰ ਪੂਰਨ ਵਿਸ਼ਵਾਸ, ਜਿੱਦਾਂ ਕਿਹਾ ਕਿ ਸਾਨੂੰ ਜੁਡੀਸ਼ੀਅਲ ਸਾਨੂੰ ਸਿੱਟ ਚਾਹੀਦੀ ਹੈ, ਸਿੱਟ ਚਾਹੀਦੀ ਹੈ। ਅਸੀਂ ਇਸ ਤੋਂ ਇੱਕ ਹੋਰ ਮਤਾ ਪਾਸ ਕਰ ਚੁੱਕੇ ਹਾਂ ਕਿ ਇੱਥੇ ਜਿਹੜਾ ਅਸੀਂ ਮੈਮੋਰੰਡਮ ਦਿੱਤਾ ਸੀ ਡੀਸੀ ਮੋਹਾਲੀ ਨੂੰ, ਉਹ ਪਹਿਲੋਂ ਮਤਾ ਪਾਸ ਹੋਇਆ ਸੀ ਕਿ ਇੱਥੇ Punjab 'ਚ ਲਾਅ ਐਂਡ ਆਰਡਰ ਪ੍ਰੋਬਲਮ ਇੰਨੀ ਮਾੜੀ ਹੈ ਕਿ ਉੱਥੇ ਰਾਸ਼ਟਰਪਤੀ ਸ਼ਾਸਨ ਲਾਗੂ ਕੀਤਾ ਜਾਏ। ਇਹ ਉਸ ਵੇਲੇ ਮਤਾ ਪਾਸ ਹੋਇਆ ਸੀ। ਅਸੀਂ ਜਾ ਕੇ ਤੇ ਬ੍ਰਿਗੇਡੀਅਰ ਹਰਵੰਤ ਸਿੰਘ, ਸਾਡੇ ਆਲ ਇੰਡੀਆ ਡਿਫੈਂਸ ਬ੍ਰਦਰਹੁੱਡ ਦੇ ਜਿਹੜੇ ਕੌਮੀ ਪ੍ਰਧਾਨ ਨੇ, ਉਹ ਨਾਲ ਤੇ ਬਾਕੀ ਉੱਥੇ ਕਰਨਲ ਵਿਰਕ ਤੇ ਹੋਰ ਸੀਗੇ। ਉੱਥੇ ਅਸੀਂ ਜਾ ਕੇ ਸੋਹੀ ਸਾਹਿਬ ਤੇ ਇਹ ਉਹ ਸਾਰੇ ਗਏ ਸੀ। ਅਗਲਾ ਮਤਾ ਅਸੀਂ ਚਾਹੁੰਦੇ ਹਾਂ ਕਿ ਜਦੋਂ ਵੀ ਕਿਤੇ ਸਿਵਲ ਮਿਲਟਰੀ ਲੇਜ਼ਨ ਕਾਨਫਰੰਸ ਹੁੰਦੀ ਹੈ ਤੇ ਉਦੋਂ ਇਸ ਕਿਸਮ ਦੇ ਮਤੇ, ਇਸ ਕਿਸਮ ਦੇ ਜਿਹੜੇ ਪਹਿਲੂ ਨੇ, ਉਹ ਜ਼ਰੂਰ ਡਿਸਕਸ ਕੀਤੇ ਜਾਣ, ਕਨਵੇ ਕੀਤੇ ਜਾਣ। ਕਿਉਂ ਇਹਨਾਂ ਨੂੰ ਯਾਦ ਸਿਰਫ ਫੌਜ ਦੀ ਆਉਂਦੀ ਹੈ ਕਿ ਜਦੋਂ ਕਿ ਕੋਈ ਮੁਸੀਬਤ ਪੈ ਜਾਏ, ਲੜਾਈ ਹੋ ਜਾਏ, ਅੱਗੋਂ ਪਿੱਛੇ ਵਿਸਾਰ ਦਿੰਦੇ ਨੇ। ਇੱਕ ਮਤਾ ਅਸੀਂ ਇਹ ਪਾਸ ਕੀਤਾ ਹੈ ਕਿ ਇੱਕ ਕੌਮੀ ਪੱਧਰ ਤੇ ਇੱਕ ਕਮਿਸ਼ਨ ਬਣਾ ਦੀ ਲਓ, National Commission for the Welfare of the Defence Community। ਉਹ ਬਹੁਤ ਜ਼ਰੂਰੀ ਜੇ ਅਗਰ ਕਮਿਸ਼ਨ, ਤਾਂ ਕਿ ਅਕਾਊਂਟੇਬਿਲਿਟੀ ਤੇ ਰਿਸਪੌਂਸਿਬਿਲਿਟੀ ਜਿਹੜੀ ਹੈ ਉਹ ਤੈਅ ਹੋ ਸਕੇ ਜਿਹੜੇ ਵੀ ਅਧਿਕਾਰੀਆਂ ਨੂੰ ਇਹਨਾਂ ਨੂੰ। ਫਿਰ ਔਰ ਫਿਰ ਜਿਹੜੀ ਕਿ ਪਾਰਲੀਮੈਂਟ ਕਮੇਟੀ, ਸਟੈਂਡਿੰਗ ਕਮੇਟੀ ਦੀਆਂ ਹਦਾਇਤਾਂ ਨੇ ਕਿ ਇੱਕ ਗ੍ਰੀਵੈਂਸ ਸੈੱਲ, ਉਹਨਾਂ ਦੀ ਕੋਆਰਡੀਨੇਸ਼ਨ ਕਮੇਟੀ ਹਰ ਹਰ ਕੁਆਟਰ ਹੋਣੀ ਚਾਹੀਦੀ, ਹਰ ਜ਼ਿਲ੍ਹੇ ਲੈਵਲ ਤੇ ਹੁੰਦੀ, ਉਹ ਨਹੀਂ ਹੋ ਰਹੀ। ਤੇ ਲਾਗੂ ਕਿਉਂ ਨਹੀਂ ਕਰਦੇ ਆਪਣੀਆਂ ਜਿਹੜੀਆਂ ਹਦਾਇਤਾਂ ਨੇ ਕੇਂਦਰ ਸਰਕਾਰ ਦੀਆਂ? ਇਹਨਾਂ ਨੂੰ ਉੱਥੋਂ ਫੰਡ ਮਿਲਦੇ ਨੇ, ਸੱਠ ਪਰਸੈਂਟ ਡਿਫੈਂਸ ਫੰਡ ਮਿਲਦਾ ਉੱਥੋਂ ਇਸ ਮਹਿਕਮੇ ਨੂੰ ਚਲਾਉਣ ਵਾਸਤੇ। ਉਹ ਉਹ ਜ਼ਰੂਰ ਹੋਣੀ ਚਾਹੀਦੀ ਨੇ। ਇਸ ਵੇਲੇ ਸਾਡੇ ਸਾਢੇ ਚਾਰ ਲੱਖ ਦੇ ਕਰੀਬ ਫੌਜੀ, ਦਸ ਲੱਖ ਸਾਬਕਾ ਫੌਜੀ, ਦਸ ਲੱਖ ਦੇ ਕਰੀਬ ਉਹਨਾਂ ਦੇ ਡਿਪੈਂਡੈਂਟ, ਅਠੱਤਰ ਹਜ਼ਾਰ ਦੇ ਕਰੀਬ ਵਿਧਵਾਵਾਂ, ਸਭ ਤੋਂ ਵੱਧ ਜੰਗੀ ਵਿਧਵਾਵਾਂ ਨੇ ਇੱਥੇ Punjab 'ਚ। ਤੇ ਉਹ ਉਹ ਇਹਨਾਂ ਇੱਕ ਲੱਖ ਦੇ ਤਕਰੀਬਨ ਜਿਹੜੇ ਫੌਜੀ ਜਿਹੜੇ ਨੌਕਰੀ ਕਰ ਰਹੇ ਨੇ, ਤੇ ਉਹ ਸਾਰਿਆਂ ਦੇ ਮਨੋਬਲ ਉੱਪਰ ਪ੍ਰਭਾਵ ਪੈਂਦਾ। ਕੋਈ ਨਾ ਕੋਈ ਕਿਸੇ ਤਰੀਕੇ ਝਗੜੇ, ਜਿੱਥੇ ਪੁਲਿਸ ਆ ਜਾਂਦੀ ਹੈ, ਉਹ ਕੰਮ ਹੀ ਨਹੀਂ ਹੁੰਦੇ।
ਇਹ ਵੀ ਚਰਚਾ ਚੱਲੀ ਕਿ ਇਸ ਨੂੰ ਫੌਜ ਵਰਸਸ ਪੁਲਿਸ ਦਾ ਜਿਹੜਾ ਮਸਲਾ ਬਣਾਉਣ ਦੀ ਨਾ ਕੋਸ਼ਿਸ਼ ਕੀਤੀ ਜਾਵੇ, ਇਹ ਵੀ ਬੜੀ ਚਰਚਾ ਉੱਠੀ ਸੀ, ਇਹ ਵੀ ਸਵਾਲ ਉੱਠੇ ਵੀ ਦੋਵੇਂ ਫੋਰਸਾਂ ਨੂੰ ਲੜਾਉਣ ਦਾ ਕੰਮ।
ਨਹੀਂ, ਇਹ ਕੋਈ ਗੱਲ ਨਹੀਂ ਹੈਗੀ ਇਹੋ ਜਿਹੀ। ਨਹੀਂ ਨਹੀਂ, ਪੁਲਿਸ ਉਹ ਆਰਮੀ ਤੇ ਪੁਲਿਸ ਨੂੰ ਲੜਾਉਂਦੀ, ਆਰਮੀ ਤੇ ਇਹਨਾਂ ਦੀ ਸਹਾਇਤਾ ਤੇ ਆਉਂਦੀ ਹੈ, ਇਹਨਾਂ ਨੂੰ ਬਚਾਉਂਦੀ ਹੈ। ਮੈਂ ਖੁਦ ਚੁਰਾਸੀ ਚ ਕਮਾਂਡ ਕਰ ਰਿਹਾ ਸੀ, ਇਕਵੰਜਾ ਮਾਊਂਟਨ ਰੈਜੀਮੈਂਟ, ਹੁਣ ਮੀਡੀਅਮ ਹੈ। ਉੱਥੇ ਅੱਗ ਲਾ ਦੇਣ ਲੱਗੇ ਸਨ ਐਸਪੀ ਨੂੰ, ਐਸਪੀ ਦੇ ਘਰ ਨੂੰ ਤਾਰਾਂ ਕੱਟ ਦਿੱਤੀਆਂ ਸਨ। ਇਹ ਮਸਲਾ ਰਾਸ਼ਟਰ ਇੱਥੇ ਗਿਆ ਸੀ ਪਾਰਲੀਮੈਂਟ ਦੇ ਵਿੱਚ ਵੀ।
ਜਦੋਂ ਡੀਸੀ ਵੀ ਉੱਥੇ ਗਿਆ, ਉਹ ਸਾਰੀਆਂ ਤਾਂ ਉੱਥੇ ਆ ਪੂਰਾ ਉਹਨਾਂ ਬੰਦੋਬਸਤ ਕਰ ਲਿਆ ਸੀ, ਤੇਲ ਉੱਥੇ ਆ ਗਿਆ ਤੇ ਉੱਥੇ ਅੱਗ ਲਾਉਣ ਲੱਗੇ ਤੇ ਉੱਥੇ ਸਾਰਾ ਅੱਗ ਲੱਗ ਗਈ ਸੀ ਉੱਥੇ ਜੁਡੀਸ਼ੀਅਲ ਕੰਪਲੈਕਸ ਨੂੰ। ਮੇਰੀ ਯੂਨਿਟ ਗਈ ਉੱਥੇ ਬੁਝਾਉਣ ਵਾਸਤੇ। ਮੇਰੀ ਯੂਨਿਟ ਆਪਣੇ ਵਿਦਆਊਟ ਬੀਇੰਗ ਰਿਕੁਜੀਸ਼ਨ ਉੱਥੇ ਜਾ ਕੇ ਮੈਂ ਆਪਣੀ ਜ਼ਿੰਮੇਵਾਰੀ ਸਮਝੀ as a in the public interest. ਜਦੋਂ ਮੈਂ ਦੇਖਿਆ ਹਾਲ ਤੇ ਉੱਥੇ ਮੁੰਡੇ ਸੀ ਸਾਰੇ, ਉਹ ਕਹਿਣ ਲੱਗੇ ਜੀ ਅਸੀਂ ਜਲਾ ਦੇਣਾ, ਮਾਰ ਦੇਣਾ, ਇਹ ਰਿਸ਼ਵਤ ਬਹੁਤ ਲੈਂਦਾ, ਉਹ ਸਾਡੇ ਕੰਮ ਵੀ ਨਹੀਂ ਕਰਦਾ, ਸਾਡੀ ਭਰਤੀ ਵੀ ਨਹੀਂ ਕਰਦਾ। ਖੈਰ ਮੈਂ ਰਿਸਕ ਲਿਆ ਆਪਣੀ ਬਲਬੂਤੇ ਤੇ ਇਹਨਾਂ ਨੂੰ ਬਚਾਉਣ ਵਾਸਤੇ। ਐਸਪੀ ਜਦੋਂ ਅੰਦਰ ਗਏ, ਕੱਟਿਆ ਸੀ ਪਹਿਲਾਂ ਮੁੰਡੇ ਜਾਣ ਨਹੀਂ ਸੀ ਦੇ ਰਹੇ, ਮੇਰੇ ਨਾਲ ਗਏ ਤੇ ਉੱਥੇ ਐਸਪੀ ਦਾ ਪਰਿਵਾਰ, ਉਸਦੀ ਘਰਵਾਲੀ ਮਾਲ ਇਕੱਠਾ ਕਰ ਰਹੀ ਸੀ, ਮਾਲ ਇਕੱਠਾ ਕਰ ਰਹੀ ਤੇ ਜਿਹੜੇ ਬਾਹਰ ਮੁੰਡੇ ਖੜੇ ਸੀ ਉਹ ਠੀਕ ਕਹਿੰਦੇ ਸੀ ਕਿ ਮਾਲ ਹੀ ਇੰਨਾ ਇਕੱਠਾ, ਅੱਜ ਕੱਲ੍ਹ ਤੇ ਮਾਲ ਇੰਨਾ ਹੋ ਰਿਹਾ, ਨੋਟ ਸੜਦੇ ਪਏ ਨੇ ਤੇ ਇੰਨਾ ਮਾਲ ਉੱਥੇ। ਫੇਰ ਉਹ ਕਹਿਣ ਲੱਗੀ ਰੱਬ ਦਾ ਵਾਸਤਾ ਜੇ, ਇਹ ਮੇਰੇ ਦੋ ਬੱਚੇ ਤੇ ਬਚਾਓ। ਅਸੀਂ ਪਿਛਲੇ ਪਾਸਿਓਂ ਦੋ ਬੱਚੇ ਕੱਢ ਕੇ ਲੈ ਗਏ ਮੇਰੇ ਜਵਾਨ, ਸਾਡੇ ਜਵਾਨ ਸਿੱਖਸ ਐਂਡ ਡੋਗਰਾ ਕੰਬੀਨੇਸ਼ਨ ਸੀ ਮੇਰੀ ਪਲਟਨ ਦੀ ਉਸ ਸਮੇਂ। ਫਿਰ ਡੀਸੀ ਉੱਥੇ ਕਹਿਣ ਲੱਗਾ, ਯੰਗਸਟਰ ਬਹੁਤ ਚੰਗਾ ਲੜਕਾ ਡੀਸੀ ਜਿਹੜਾ, ਉਹ ਕਹਿਣ ਲੱਗਾ, ਉਹਦੀ ਇੱਜ਼ਤ ਕਰਦੇ ਸਨ ਮੁੰਡੇ ਜਿਹੜੇ ਬਾਹਰ ਪ੍ਰਦਰਸ਼ਨ ਕਰ ਰਹੇ ਸਨ, ਉਹ ਕਹਿੰਦੇ ਇਹ ਚੰਗਾ ਬੰਦਾ। ਉਹ ਮੈਨੂੰ ਕਹਿਣ ਲੱਗਾ ਦੇਖੋ ਕਰਨਲ ਸਾਹਿਬ, ਕਿਸੇ ਤਰੀਕੇ ਨਾਲ ਮੈਂ ਤੁਹਾਨੂੰ ਲਿਖ ਤੇ ਬਾਅਦ ਦੇ ਦਿਆਂਗਾ, ਤੁਸੀਂ ਇਹ ਐਸਪੀ ਨੂੰ, ਉਹ ਕਹਿਣਗੇ ਐਸਪੀ ਨੂੰ ਬਾਹਰ ਕੱਢੋ, ਸਾਡੇ ਗੱਲ ਕਰਾ ਦਿਓ। ਕਹਿੰਦਾ ਰੱਬ ਦਾ ਵਾਸਤਾ, ਡੀਸੀ ਕਹਿੰਦਾ ਇਹਨੂੰ ਨਾ ਬਾਹਰ ਕੱਢਿਓ, ਉਹਨੂੰ ਮੁੰਡਿਆਂ ਨੂੰ ਮਾਰ ਦੇਣਾ। ਲਓ ਉਹਨੂੰ ਪਤਾ ਸੀ। ਤੇ ਇਹੋ ਜਿਹੇ ਕੰਮ ਤੇ ਮੇਰੀ ਯੂਨਿਟ ਫੌਜ ਕਰਦੀ ਇਹਨਾਂ ਨੂੰ ਬਚਾਉਣ ਵਾਸਤੇ। ਇਹਨਾਂ ਦਾ ਫਰਜ਼ ਬਣਦਾ ਲਾਅ ਐਂਡ ਆਰਡਰ ਸਿਚੁਏਸ਼ਨ ਜਿਹੜੀ ਉਹਨੂੰ ਕੰਟਰੋਲ, ਇਹਨਾਂ ਦਾ ਫਰਜ਼ ਬਣਦਾ ਉਹਨਾਂ ਨੂੰ ਸਹਾਇਤਾ ਦੇ ਕਰਨ ਵਾਸਤੇ, ਜਿੰਨੇ ਮੈਂ ਗਿਣਤੀ ਮਿੱਤੀ ਕੀਤੀ ਹੈ ਉਹਨਾਂ ਦੀਆਂ ਸਮੱਸਿਆ ਹੱਲ ਕਰਨ ਵਾਸਤੇ। ਸਿਰਫ ਨਾਮਾ ਪਾੜਦੇ ਨੇ, ਲਓ ਸਮਝੌਤਾ ਹੋ ਗਿਆ। ਹੁਣ Punjab ਦੇ ਜਿਹੜੇ ਕਿ ਨੇਤਾ ਵੀ ਹੈਗੇ ਨੇ, ਅਫਸੋਸ ਦੀ ਗੱਲ ਹੈ, ਇੱਕੋ ਪਾਰਟੀ ਦੇ ਦੋ ਨੇਤਾ ਵੱਖਰੀ ਵੱਖਰੀ ਰਾਏ ਹੈ। ਸਰਦਾਰ ਪ੍ਰਤਾਪ ਸਿੰਘ ਬਾਜਵਾ ਤੇ ਕਹਿੰਦੇ ਨੇ ਉਹਨਾਂ ਨੇ ਤੇ ਖੂਬ ਉੱਥੇ ਮੁੱਦਾ ਉਛਾਲਿਆ Punjab ਵਿਧਾਨ ਸਭਾ 'ਚ ਕਿ ਇਹ ਇਹਦਾ ਇਹਦੀ ਇਹਦੀ ਇੰਡੀਪੈਂਡੈਂਟ ਇਨਕੁਆਇਰੀ ਹੋਣੀ ਚਾਹੀਏ, ਸੀਬੀਆਈ ਇਨਕੁਆਇਰੀ। ਔਰ ਉਹ ਉਹਨਾਂ ਨੇ ਸਾਡਾ ਪਹਿਲਾਂ ਵੀ ਸਹਿਯੋਗ ਦਿੱਤਾ ਸੀ। ਹੋਰ ਵੀ ਹੁਣ Punjab ਗੌਰਮੈਂਟ ਦੇ ਵੀ ਸਾਬਕਾ ਜਿਹੜੇ ਕਿ ਸਪੀਕਰ ਸੀ ਕੇਪੀ ਕੇਪੀ ਰਾਣਾ, ਉਹ ਕਹਿੰਦੇ ਨੇ, ਉਹਨਾਂ ਦਾ ਆ ਗਿਆ ਅਖਬਾਰ 'ਚ ਕਿ ਇੱਦਾਂ ਕਰੋ, ਦੋਵਾਂ ਪਾਰਟੀਆਂ ਨੂੰ ਬਿਠਾ ਕੇ ਡੀਜੀਪੀ ਨੂੰ ਚਾਹੀਦਾ ਇਹਨਾਂ ਬੁਲਾ ਕੇ ਸਮਝੌਤਾ ਕਰ ਲੈ। ਸਮਝੌਤਾ ਕਿਹਦੇ ਨਾਲ ਕਰੇ ਜਿਨ੍ਹਾਂ ਨੇ ਅਪਰਾਧ ਕੀਤੇ ਨੇ? ਬਿਲਕੁਲ ਨਹੀਂ। ਅਸੀਂ ਨਾ
ਕਿਸ ਤਰ੍ਹਾਂ ਦੀ ਸਜ਼ਾ ਦੀ ਮੰਗ ਕਰਦੇ ਹੋ ਤੁਸੀਂ? ਤੁਹਾਡੀ ਕੋਈ ਡਿਮਾਂਡ ਹੈ ਕਿ ਇਹਨਾਂ ਅਫਸਰਾਂ ਨੂੰ ਕਿਸ
ਇਹ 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 ਤੇ ਦੇਖੋ, ਇਹ ਤੇ ਹੁਣ ਹਾਈ ਕੋਰਟ ਡਿਸਾਈਡ ਕਰੇਗੀ। ਇਹ ਤੇ ਇਰਾਦੇ ਕਤਲ ਹੈ, ਮਾਰ ਦੇਣ ਲੱਗੇ ਸੀ, ਇਹ ਤੇ ਬੇਹੋਸ਼ ਹੋ ਕੇ ਡਿੱਗ ਪਿਆ। ਇਸੇ ਅਟੈਂਪਟ ਟੂ ਮਰਡਰ ਜਿਹੜਾ ਵੀ ਚਾਰਜ ਹੁਣ ਨਵੇਂ ਬਣੇ ਨੇ ਉਹ ਲਾਉਣ, ਲਾ ਕੇ ਇਹਨਾਂ ਨੂੰ ਅੰਦਰ ਕੀਤਾ ਜਾਏ, ਇੱਕ ਇੱਕ ਐਗਜ਼ਾਮਪਲਰੀ ਪਨਿਸ਼ਮੈਂਟ ਦਿੱਤਾ ਜਾਏ। ਫੌਜ ਦੇ ਵਿੱਚ ਤੇ ਝੱਟ ਤੁਰੰਤ ਕੋਰਟ ਮਾਰਸ਼ਲ ਹੋ ਜਾਂਦੇ ਨੇ, ਮੈਨੂੰ ਪਤਾ ਹੈ। ਜੇਕਰ ਉਸ ਵੇਲੇ ਜਦੋਂ ਅੱਗ ਮੇਰੀ ਯੂਨਿਟ ਚੁਰਾਸੀ ਦੀ ਗੱਲ ਹੈ, ਫੈਬਰੀ, ਉੱਥੇ ਬਾਅਦ ਚ ਮੇਰੀ ਯੂਨਿਟ ਨੂੰ ਪੁਰਸਕਾਰ ਵੀ ਬੜੇ ਮਿਲੇ, ਸ਼ੌਰਿਆ ਚੱਕਰ ਮਿਲਿਆ, ਸੈਨਾ ਮੈਡਲ ਮਿਲਿਆ। ਉਹਦੀ ਆਵਾਜ਼ ਜਿੱਦਾਂ ਕਿ ਅੱਜ ਇੱਥੇ ਸਾਡੇ ਮੁੰਡੇ ਹਰਜਿੰਦਰ ਸਿੰਘ ਨੇ ਜਿਹਨੇ ਜਾਨਾਂ ਬਚਾਈਆਂ ਨੇ, ਉਹਨੂੰ Chief of the Army Staff ਨੇ ਬੁਲਾ ਕੇ ਸਨਮਾਨਿਤ ਕੀਤਾ, ਕਮੈਂਡ ਦੇ ਦੇ ਪੰਜ ਜਾਨਾਂ ਬਚਾਈਆਂ, ਉਹ ਪਹਿਲਾਂ ਵੀ ਯੋਗਦਾਨ। ਇੱਦਾਂ ਹੀ ਉੱਥੇ ਜਦੋਂ ਅਸੀਂ ਆਹ ਕੰਮ ਕੀਤਾ ਤੇ ਉੱਥੇ ਮੀਰ ਪੁੰਛੀ ਜਿਹੜਾ ਕਿ ਰਾਜੀਵ ਗਾਂਧੀ ਦਾ ਕੋਈ ਕਲਾਸ ਫੈਲੋ ਸੀਗਾ, ਉਹਨੇ ਵੈਂਕਟਾ ਰਮਨ ਜਿਹੜਾ ਡਿਫੈਂਸ ਮਿਨਿਸਟਰ ਸੀ ਉਹਨੂੰ ਉਹ ਲਿਖਿਆ ਕਿ ਇਹ ਕੰਮ ਕੀਤਾ। ਉਹਨੇ ਪਾਰਲੀਮੈਂਟ 'ਚ ਗੱਲ ਕੀਤੀ ਯੂਨਿਟ ਦੀ ਨਾਂ ਲੈਣ ਤੋਂ ਬਗੈਰ। ਉਹ ਕਹਿਣ ਲੱਗਾ, ਤੁਹਾਡੀ ਬ- ਪਲਟਨ ਨੇ ਬਹੁਤ ਚੰਗਾ ਕੰਮ ਕੀਤਾ, ਮਗਰ ਜੇ ਅਗਰ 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 ਕੋਈ ਮਿਸਹੈਪ ਹੋ ਜਾਂਦਾ, ਮੇਰੀ ਗੱਡੀ ਐਕਸੀਡੈਂਟ ਹੋਣ ਦੀ, ਮੁੰਡੇ ਜਿਹਨਾਂ ਦੀਆਂ ਆਪਣੀਆਂ ਵਰਦੀਆਂ ਜਲ ਗਈਆਂ ਸਨ, ਉਹ ਉਹ ਕੋਈ ਦੁਰਘਟਨਾ ਹੋ ਜਾਂਦੀ, ਫਿਰ ਕੁਲਦੀਪ ਸਿੰਘ ਕਾਹਲੋਂ ਦਾ ਕੋਰਟ ਮਾਰਸ਼ਲ ਹੁੰਦਾ। ਅੱਜ ਤੁਹਾਡੇ ਸਾਹਮਣੇ ਨਹੀਂ ਖੜਾ। ਇਹ ਤੇ ਖਾ- ਫੌਜ ਕਰਦੀ ਹੈ ਇਹਨਾਂ ਦੀ ਰੱਖਿਆ ਵਾਸਤੇ, ਦੇਸ਼ ਵਾਸੀਆਂ ਦੀ ਰੱਖਿਆ ਕਰਦੇ। ਮਗਰ ਸਾਡੇ ਵਾ ਅਸੀਂ ਅਸੀਂ ਇਸ ਗੱਲੋਂ ਕਾ- ਕਾਫੀ ਸਾਰੇ ਦੇਸ਼ ਵਾਸੀ ਵੀ ਸਾਡੇ ਨਾਲ ਨੇ ਇਸ ਮੁੱਦੇ ਤੇ, ਤੇ ਅਸੀਂ ਚਾਹੁੰਦੇ ਹਾਂ ਕਿ ਇਹ ਇਨਸਾਫ ਦੀ ਮੰਗ ਕਰਦੇ ਹਾਂ, ਠੀਕ ਹੈ।
ਸੀਬੀਆਈ ਤੇ ਭਰੋਸਾ ਪੂਰਾ?
ਸੀਬੀਆਈ ਤੇ ਪੂਰਾ ਭਰੋਸਾ ਜੋ ਹੋਏਗਾ ਅਸੀਂ ਮਨਜ਼ੂਰ, ਕਿਉਂਕਿ ਇੰਡੀਪੈਂਡੈਂਟ ਇਨਕੁਆਇਰੀ ਪੂਰਾ ਭਰੋਸਾ ਹੈ। ਉਹ ਹੁਣ ਇੱਥੇ ਹੀ ਕਰੇ। ਮੈਂ ਜੋ ਕਾਲਜ ਪੜ੍ਹਦਾ ਸੀ ਤਾਂ ਮੈਂ ਲਿਖਦਾ ਹੁੰਦਾ ਸੀ, "लिखा मुसीबत किस्मत में किसी को याद क्या करना, जहाँ बेदर्द हाकम हो वहाँ फरियाद क्या करना।" ये पुलिस के पास फरियाद नहीं हो सकती, ये सरकार के ਪਾਸ ਫਰਿਆਦ ਨਹੀਂ ਹੋ ਸਕਦੀ। ਹਾਂ, ਹੁਣ ਦੇਖਾਂਗੇ ਕਿ ਉਹ ਮੀਟਿੰਗ ਹੋਣੀ ਹੈ ਇਕੱਤੀ ਮਾਰਚ ਨੂੰ, ਕੀ ਫੈਸਲਾ ਹੁੰਦਾ, ਇਹ ਉਹ ਗੱਲਬਾਤ ਕਰਦੇ ਨੇ। ਪਰ ਸਾਡੀ ਸੰਸਥਾ ਜਿਹੜੀ ਹੈ, ਉਹ ਅਸੀਂ ਪੂਰੇ ਕਰਨਲ ਬਾਠ ਦੇ ਨਾਲ ਖੜੇ ਹਾਂ, ਉਹਦੇ ਪਰਿਵਾਰ ਦੇ ਨਾਲ ਖੜੇ ਹਾਂ। ਅਸੀਂ ਚਾਹੁੰਦੇ ਹਾਂ ਇੱਜ਼ਤ, ਇਨਸਾਫ, ਆਬਰੂ ਫੌਜ ਦੀ ਕਾਇਮ ਹੋਏ, ਸਟੇਟਸ ਦਰਜਾ ਬਹਾਲ ਹੋਏ, ਕਮਿਸ਼ਨ ਕਾਇਮ ਹੋਵੇ ਔਰ ਇਨਸਾਫ ਦੀ ਮੰਗ ਕਰਦੇ ਹਾਂ। ਪੂਰੇ ਫੌਜੀ ਵਰਗ ਵਾਸਤੇ ਇਨਸਾਫ ਮਿਲੇ, ਉਹਨਾਂ ਦੀਆਂ ਸਮੱਸਿਆ ਹੱਲ ਹੋਣ। ਪਿਛਲੀ ਸਰਕਾਰ, ਇੱਕ ਸਰਕਾਰ ਪਹਿਲਾਂ, ਹੁਣ ਪਤਾ ਮੈਨੀਫੈਸਟੋ ਦਿੱਤਾ ਸੀ, ਕਿਉਂਕਿ ਉਸ ਵੇਲੇ ਮੈਂ ਡਾਇਰੈਕਟਰ ਸੈਨਿਕ ਵੈਲਫੇਅਰ ਤੇ ਦੋ ਵਿਸ਼ੇਸ਼ ਅ, ਪੁਲਿਸ ਸਟੇਸ਼ਨ, ਇੱਕ ਜਲੰਧਰ, ਇੱਕ ਤੇ ਹੋਰ ਇਸਟੈਬਲਿਸ਼ ਕੀਤੇ ਨੇ। ਕੀ ਕਰੇ ਤੇ ਨਹੀਂ ਕੀਤੇ? ਸਿਰਫ ਵਾਅਦੇ ਹੀ ਕਰਦੇ ਨੇ, ਨਹੀਂ ਕੀਤੇ। ਉਹ ਕਿਉਂ ਨਹੀਂ ਕਰਦੇ? ਇਹਨਾਂ ਦੀਆਂ ਦੇਖੋ ਜਿਹੜੀਆਂ ਗੱਲਾਂ ਨੇ, ਇਨਸਾਫ ਤਾਂ ਹੀ ਹੋ ਸਕਦਾ। ਅਸੀਂ ਕਹਿੰਦੇ ਹਾਂ ਕਿ ਸਾਰੇ ਹੁਣ ਚੰਗੇ ਅਫਸਰ ਕੋਈ ਉਹ ਉਹ ਲਾਉਣ, ਪਰ ਉਹ ਸਾਨੂੰ ਮਨਜ਼ੂਰ ਹੁਣ ਕੋਈ ਵੀ ਨਹੀਂ ਹੈਗਾ।
ਬਹੁਤ ਬਹੁਤ ਧੰਨਵਾਦ। ਤਾਂ ਸਾਬਕਾ ਬ੍ਰਿਗੇਡੀਅਰ ਕੁਲਦੀਪ ਸਿੰਘ ਕਾਹਲੋਂ ਸਾਡੇ ਨਾਲ ਸੀ। ਤਾਂ ਇਹਨਾਂ ਦੀ ਸੰਸਥਾ ਦੇ ਵੱਲੋਂ ਕਈ ਮਤੇ ਪਾਸ ਕੀਤੇ ਗਏ ਨੇ। ਖਾਸ ਕਰਕੇ ਕਿਹਾ ਗਿਆ ਕਿ ਇਨਕੁਆਰੀ ਹੈ ਜਿਹੜੀ ਉਹ ਸੀਬੀਆਈ ਤੋਂ ਹੋਣੀ ਚਾਹੀਦੀ ਹੈ। ਸਾਨੂੰ Punjab ਪੁਲਿਸ ਦੀ ਸਿੱਟ ਤੇ ਭਰੋਸਾ ਨਹੀਂ ਹੈ ਕਿ ਉਹ ਸਾਨੂੰ ਇਨਸਾਫ ਮਿਲੇ, ਤੇ ਤਾਂ ਇਹ ਜਿਹੜੀ ਇਨਕੁਆਰੀ ਹੈ ਜਲਦ ਹੋਵੇ ਤੇ ਉਸ ਕਰਨਲ ਬਾਠ ਦੇ ਪਰਿਵਾਰ ਨੂੰ ਇਨਸਾਫ ਮਿਲੇ। ਮਸਲਾ ਬਹੁਤ ਗਰਮਾਇਆ ਸੀ, ਤਾਂ ਕਈ ਦਿਨ ਧਰਨਾ ਵੀ ਪਟਿਆਲੇ ਡੀਸੀ ਦਫ਼ਤਰ ਦੇ ਬਾਹਰ ਚੱਲਦਾ ਰਿਹਾ। ਉਸ ਤੋਂ ਬਾਅਦ ਮੁੱਖ ਮੰਤਰੀ ਦੇ ਨਾਲ ਮੁਲਾਕਾਤ ਕਰਨ ਦਾ ਸਮਾਂ ਮਿਲਿਆ, ਤਾਂ ਇਸ ਸਮੇਂ ਜਿਹੜਾ ਮਸਲਾ ਹਾਈ ਕੋਰਟ ਦੇ ਵਿੱਚ ਪਹੁੰਚਿਆ ਹੋਇਆ, ਤਾਂ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਮਸਲੇ ਤੇ ਸੁਣਵਾਈ ਹੋਣੀ ਆ, ਤਾਂ ਉਸ ਤੇ ਵੀ ਨਜ਼ਰਾਂ ਸਭ ਦੀਆਂ ਟਿਕੀਆਂ ਹੋਈਆਂ ਨੇ ਕਿ ਕਿਸ ਤਰ੍ਹਾਂ ਦੀ ਟਿੱਪਣੀ ਹਾਈ ਕੋਰਟ ਦੇ ਵੱਲੋਂ ਕੀਤੀ ਜਾਂਦੀ ਹੈ। ਸਾਥੀ ਸਨੀ ਦੇ ਨਾਲ ਕੁਲਦੀਪ ਸਿੰਘ ਪੂੜੇ, Rozana spokesman tv, ਚੰਡੀਗੜ੍ਹ।